ਮੈਂ ਫਰਲੇ ਦੀ ਗਾਥਾ ਕਹਿਣੀ ਆ ਕਿ ਫਰਲਾ ਕਿੱਥੋਂ ਪੈਦਾ ਹੋਇਆ, ਕਿਹਨੇ ਤਿਆਰ ਕੀਤਾ ਏ। ਇਹ ਮਹਾਰਾਜ ਜੀ ਦੀਵਾਨ ਸਜਾ ਕੇ ਸਜੇ ਸੀ ਤਖਤ ਕੇਸਗੜ੍ਹ ਵਾਲੇ ਸਥਾਨ ਤੇ। ਬਹੁਤ ਸੰਗਤ ਦਾ ਇਕੱਠ ਸੀ। ਬਾਬਾ ਫਤਿਹ ਸਿੰਘ ਜੀ ਪਾਸ ਬੈਠੇ ਸੀ ਮਹਾਰਾਜ ਦੇ, ਤੇ ਮਹਾਰਾਜ ਨੇ ਹੁਕਮ ਕੀਤਾ, ਫਤਿਹ ਸਿੰਘ ਜੀ ਤੁਸੀਂ ਅਕਾਲ ਪੁਰਖ ਦਾ ਸਰੂਪ ਹੋ ਕੇ ਸੰਗਤ ਨੂੰ ਦਰਸ਼ਨ ਦਿਓ। ਤੇ ਬਾਬਾ ਫਤਿਹ ਸਿੰਘ ਨੇ ਸਤ ਵਚਨ ਕਹਿ ਦਿੱਤਾ, ਕਿਉਂ ਭਾਵੇਂ ਉਮਰਾਂ ਵਿੱਚ ਛੋਟੇ ਸੀ ਪਰ ਸ਼ਕਤੀ ਸੀ। ਚਾਰੇ ਸਾਹਿਬਜ਼ਾਦੇ ਸ਼ਕਤੀਆਂ ਹੋਈਆਂ। ਬਾਬਾ ਫਤਿਹ ਸਿੰਘ ਬੜੀ ਵੱਡੀ ਸ਼ਕਤੀ ਸੀ, ਭਾਵੇਂ ਉਮਰਾਂ 'ਚ ਛੋਟੇ ਸੀ। ਮਹਾਰਾਜ ਕਹਿੰਦੇ, ਫਤਿਹ ਸਿੰਘ ਜੀ ਤੁਸੀਂ ਅਕਾਲ ਪੁਰਖ ਦਾ ਸਰੂਪ ਹੋ ਕੇ ਸੰਗਤ ਨੂੰ ਦਰਸ਼ਨ ਦਿਓ। ਬਾਬਾ ਜੀ ਨੇ ਸਤਨਾਮ ਕਹਿ ਸਤ ਬਚਨ ਕਹਿਤਾ। ਤੇ ਬਾਬਾ ਹਿੰਮਤ ਸਿੰਘ ਜੀ ਖਿਡਾਉਂਦੇ ਹੁੰਦੇ ਸੀ ਉਹਨਾਂ ਸਾਹਿਬਜ਼ਾਦਿਆਂ ਨੂੰ। ਅਜੇ ਦੋ ਸਾਲ ਦੇ ਸੀ ਜਦੋਂ ਉਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ। ਬਾਬਾ ਫਤਿਹ ਸਿੰਘ ਜੀ ਅਜੇ ਦੋ ਸਾਲ ਉਮਰ ਸੀ ਅਜੇ ਜਦੋਂ ਉਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ ਅਨੰਦਪੁਰ ਸਾਹਿਬ। ਤੇ ਉਹ ਸਿੰਘ ਹੀ ਉਹਨਾਂ ਨੂੰ ਖਿਡਾਉਂਦੇ ਹੁੰਦੇ ਸੀ, ਤੇ ਦਾਦੀ ਨੇ ਪਾਲੇ, ਦਾਦੀ ਮਾਂ ਨੇ, ਤੇ ਬਾਬਾ ਹਿੰਮਤ ਸਿੰਘ ਜੀ ਖਿਡਾਉਂਦੇ ਹੁੰਦੇ ਸੀ। ਤੇ ਬਾਬਾ ਹਿੰਮਤ ਸਿੰਘ ਜੀ ਲਾਗੇ ਬੈਠੇ ਸੀ। ਬਾਬਾ ਹਿੰਮਤ ਸਿੰਘ ਨੂੰ ਉਠਾਲ ਕੇ ਤੇ ਬਾਬਾ ਫਤਿਹ ਸਿੰਘ ਜੀ ਮਹਾਰਾਜ ਨੂੰ ਮੱਥਾ ਟੇਕ ਕੇ ਨਮਸਕਾਰ ਕਰਕੇ ਫਤਿਹ ਬੁਲਾ ਕੇ ਤੇ ਦੀਵਾਨ ਤੋਂ ਬਾਹਰ ਚਲੇ ਗਏ। ਅੱਗੇ ਸਾਹਿਬ ਅਜੀਤ ਸਿੰਘ ਆ ਗਏ ਦੀਵਾਨ ਵਿੱਚ ਬੈਠਣ ਵਾਸਤੇ ਮਹਾਰਾਜ ਦੇ ਪਾਸ। ਤੇ ਉਹਨਾਂ ਨੇ ਕਿਹਾ, ਫਤਿਹ ਸਿੰਘ ਜੀ ਕਿੱਧਰ ਚੱਲੇ? ਬਾਬਾ ਫਤਿਹ ਸਿੰਘ ਜੀ ਕਹਿੰਦੇ, ਸਾਹਿਬ ਅਜੀਤ ਸਿੰਘ ਜੀ, ਮਹਾਰਾਜ ਨੇ ਹੁਕਮ ਕੀਤਾ ਵਾ ਕਿ ਅਕਾਲ ਪੁਰਖ ਦਾ ਸਰੂਪ ਹੋ ਕੇ ਸੰਗਤ ਨੂੰ ਦਰਸ਼ਨ ਦਿਓ, ਤੇ ਅਸੀਂ ਸਤ ਵਚਨ ਕਹਿਤਾ। ਤੇ ਸਾਹਿਬ ਅਜੀਤ ਸਿੰਘ ਕਹਿੰਦੇ, ਅਕਾਲ ਪੁਰਖ ਕਿਹੜਾ ਕਿਸੇ ਨੇ ਵੇਖਿਆ ਵਾ, ਤੁਸੀਂ ਕਿੱਦਾਂ ਅਕਾਲ ਪੁਰਖ ਦਾ ਸਰੂਪ ਹੋ ਕੇ ਦਰਸ਼ਨ ਦਿਓਗੇ? ਬਾਬਾ ਫਤਿਹ ਸਿੰਘ ਕਹਿੰਦੇ, ਸਾਹਿਬ ਅਜੀਤ ਸਿੰਘ ਜੀ, ਸਿੱਖ ਦਾ ਕੰਮ ਹੈ ਗੁਰੂ ਦਾ ਹੁਕਮ ਮੰਨੇ, ਤੇ ਸਤਿਗੁਰੂ ਜੀ ਨੇ ਹੁਕਮ ਕੀਤਾ ਤਾਂ ਅਸੀਂ ਸਤ ਵਚਨ ਕਹਿਤਾ। ਹੁਣ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਤੇ ਪਰਮਾਤਮਾ ਆਪਣਾ ਸਰੂਪ ਬਖਸ਼ ਦੇਣਗੇ। ਸਾਹਿਬ ਅਜੀਤ ਸਿੰਘ ਕਹਿੰਦੇ, ਫਤਿਹ ਸਿੰਘ ਜਿੱਦਾਂ ਤੁਹਾਡੀ ਖੁਸ਼ੀ ਕਰੋ। ਤੇ ਸਾਹਿਬ ਅਜੀਤ ਸਿੰਘ ਮਹਾਰਾਜ ਦੇ ਪਾਸ ਜਾ ਕੇ ਬੈਠ ਗਏ ਆ, ਦੀਵਾਨ ਸਜਿਆ। ਬਾਬਾ ਫਤਿਹ ਸਿੰਘ ਜੀ ਹਿੰਮਤ ਸਿੰਘ ਨੂੰ ਨਾਲ ਲੈ ਕੇ, ਛੋਟੇ ਛੋਟੇ ਬਾਲਕਾਂ ਨੂੰ ਆਪਣੇ ਹਾਣੀਆਂ ਨੂੰ ਨਾਲ ਲੈ ਕੇ ਜਿੱਥੇ ਗੁਰਦੁਆਰਾ ਦਮਾਲਗੜ੍ਹ ਉੱਥੇ ਚਲੇ ਗਏ। ਦਮਾਲਗੜ੍ਹ ਨਾਲ ਹੀ ਆ ਕੇਸਗੜ੍ਹ ਦੇ, ਵਿੱਚੋਂ ਦੀ ਰਸਤਾ ਹੀ ਆ। ਇੱਕ ਬੰਨੇ ਤਖਤ ਕੇਸਗੜ੍ਹ ਆ, ਦੂਜੇ ਬੰਨੇ ਦਮਾਲਗੜ੍ਹ ਸਥਾਨ। ਉਸ ਪਹਾੜੀ ਤੇ ਚਲੇ ਗਏ। ਉਦੋਂ ਤੇ ਕੋਈ ਸਥਾਨ ਨਹੀਂ ਬਣਿਆ।
ਉਸ ਪਹਾੜੀ ਤੇ ਜਾ ਕੇ ਤੇ ਛੋਟੇ ਛੋਟੇ ਭੁਜੰਗੀ ਨਾਲ ਆ ਬਾਬਾ ਜੀ ਦੇ ਜਿਹੜੇ ਹਾਣੀ ਹਾਣ ਪਰਵਾਣ ਆ, ਬਾਬਾ ਜੀ ਬਾਬਾ ਹਿੰਮਤ ਸਿੰਘ ਜੀ ਨਾਲ ਆ ਪੰਜਾਂ ਪਿਆਰਿਆਂ ਚੋਂ। ਤੇ ਉੱਥੇ ਜਾ ਕੇ ਬਾਬਾ ਫਤਿਹ ਸਿੰਘ ਨੇ ਅਰਦਾਸ ਕੀਤੀ ਆ, ਹੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਆਪਣਾ ਸਰੂਪ ਬਖਸ਼ੋ। ਮਹਾਰਾਜ ਜੀ ਦਾ ਹੁਕਮ ਆ। ਜਦੋਂ ਅਰਦਾਸ ਕਰਕੇ ਮੱਥਾ ਟੇਕਿਆ, ਬਾਬਾ ਫਤਿਹ ਸਿੰਘ ਨੇ ਧਰਤੀ ਤੇ ਨਮਸਕਾਰ ਕੀਤੀ। ਇੰਨੇ ਚਿਰ ਨੂੰ ਪਾਲਕੀ ਆਣ ਉਤਰੀ। ਨੀਲੇ ਰੰਗ ਦਾ ਪੋਸ਼ਾਕਾ ਉਸ ਪਾਲਕੀ ਤੇ, ਉਹ ਕਿਸੇ ਨੇ ਚੁੱਕ ਕੇ ਨਹੀਂ ਲਿਆਂਦੀ, ਆਪਣੇ ਆਪ ਆਈ ਆ। ਉਹਨੂੰ ਸ਼ਹੀਦ ਸਿੰਘ ਲੈ ਕੇ ਆਏ, ਸੱਚਖੰਡ ਤੋਂ ਆਈ ਆ। ਉਹ 'ਚ ਬਾਣਾ ਆਇਆ, ਫਰਲਾ ਸਜਾਉਣ ਵਾਲਾ ਬਾਣਾ ਆਇਆ, ਅਕਾਲ ਪੁਰਖ ਨੇ ਬਖਸ਼ਿਆ। ਤੇ ਬਾਬਾ ਜੀ ਨੇ ਜਦੋਂ ਉਹ ਪਾਲਕੀ ਦੇਖੀ ਤੇ ਪਾਲਕੀ ਨੂੰ ਨਮਸਕਾਰ ਕੀਤੀ, ਪਰਕਰਮਾ ਕੀਤੀਆਂ। ਫਿਰ ਬਾਬਾ ਜੀ ਨੇ ਉੱਤੇ ਨੀਲਾ ਪੋਸ਼ਾਕਾ ਸੀ, ਪਾਲਕੀ ਚਾਰ ਚੁਫੇਰਿਓਂ ਢੱਕੀ ਸੀ, ਉਹਦੇ ਵਿੱਚ ਬਾਣਾ ਆਇਆ ਤੇ ਸ਼ਸਤਰ ਆਏ ਸੱਚਖੰਡ ਤੋਂ, ਅਕਾਲ ਪੁਰਖ ਦਾ ਸਰੂਪ ਆਇਆ। ਜਿਸ ਤਰ੍ਹਾਂ ਗੁਰਬਾਣੀ ਦਰਗਾਹ ਚੋਂ ਆਈ ਆ, ਉਸੇ ਤਰ੍ਹਾਂ ਇਹ ਬਾਣਾ ਵੀ ਦਰਗਾਹ ਚੋਂ ਆਇਆ। ਸੋ ਬਾਬਾ ਜੀ ਨੇ ਪਾਲਕੀ ਦੇ ਕੋਲ ਬੈਠ ਕੇ ਮੱਥਾ ਟੇਕ ਕੇ ਪਰਕਰਮਾ ਕਰਕੇ ਤੇ ਪਾਲਕੀ ਦੇ ਪਾਸ ਬੈਠ ਕੇ ਤੇ ਇੱਕ ਪੱਲਾ ਚੁੱਕਿਆ। ਕੀ ਦੇਖਿਆ ਪਾਲਕੀ ਵਿੱਚ? ਨੀਲੇ ਦਸਤਾਰੇ, ਨੀਲੇ ਚੋਲੇ, ਨੀਲੇ ਕਮਰ ਕੱਸੇ, ਨੀਲੇ ਚਾਦਰੇ, ਫਿਰ ਸ਼ਸਤਰ, ਢਾਲਾਂ, ਤਲਵਾਰਾਂ, ਖੰਡੇ, ਤੀਰ ਕਮਾਨ, ਦਮਾਲੇ ਸਜਾਉਣ ਵਾਲੇ ਚੱਕਰ, ਛੋਟੇ ਸ਼ਸਤਰ, ਉਹ ਸਭ ਪਾਲਕੀ ਵਿੱਚ ਦਰਸ਼ਨ ਕੀਤਾ। ਤੇ ਬਾਬਾ ਜੀ ਨੇ ਮੱਥਾ ਟੇਕ ਕੇ ਤੇ ਪੱਲਾ ਚੁੱਕ ਕੇ ਤੇ ਫਿਰ ਦਸਵਾ ਆਪਣਾ ਦਮਾਲਾ ਸਜਾਉਣ ਲੱਗ ਪਏ। ਉਸ ਗੁਰਦੁਆਰੇ ਦਾ ਨਾਂ ਤਾਂ ਹੀ ਦਮਾਲਗੜ੍ਹ ਆ ਕਿ ਉੱਥੇ ਬਾਬਾ ਫਤਿਹ ਸਿੰਘ ਨੇ ਦਮਾਲਾ ਸਜਾਇਆ, ਫਰਲੇ ਵਾਲਾ ਦਮਾਲਾ। ਤੁਸੀਂ ਸਾਰੇ ਚੜ੍ਹਦੇ ਲਹਿੰਦੇ ਤਾਂ ਜਾ ਕੇ ਵੇਖ ਲਓ, ਕਿਸੇ ਗੁਰਦੁਆਰੇ ਦਾ ਨਾਂ ਦਮਾਲਗੜ੍ਹ ਨਹੀਂਗਾ। ਇੱਕ ਇੱਕ ਗੁਰਦੁਆਰੇ ਦਾ ਨਾਂ ਦਮਾਲਗੜ੍ਹ ਜਿੱਥੇ ਬਾਬਾ ਜੀ ਨੇ ਦਮਾਲਾ ਸਜਾਇਆ। ਦੂਜਾ ਉਹਦਾ ਨਾਮ ਆ ਮੰਜੀ ਸਾਹਿਬ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਬੈਠੇ ਆ। ਉੱਥੇ ਬੈਠ ਕੇ ਪੰਜਾਂ ਸਿੰਘਾਂ ਨੂੰ ਫਰਲੇ ਦਿੱਤੇ ਆ, ਉਹਦਾ ਨਾਂ ਤਾਂ ਮੰਜੀ ਸਾਹਿਬ ਹੈ। ਤੇ ਬਾਬਾ ਜੀ ਨੇ ਜਦੋਂ ਉਹ ਪਾਲਕੀ ਚੋਂ ਫਿਰ ਦਮਾਲੇ ਸਜਾਏ, ਸ਼ਸਤਰ ਸਜਾਏ, ਉਹ ਸ਼ਹੀਦਾਂ ਸਿੰਘਾਂ ਨੇ ਸਜਾਇਆ ਦਮਾਲਾ, ਬਹੁਤ ਵੱਡਾ ਸਜਾਇਆ, ਬਹੁਤ ਉੱਚਾ ਦਮਾਲਾ ਸਜਾਇਆ ਤੇ ਚੱਕਰ ਸਜਾਏ, ਚੰਦ ਤੋੜੇ, ਸ਼ਸਤਰ ਲਾਏ।
ਤੇ ਨੀਲਾ ਚੋਲਾ ਪਹਿਨਿਆ, ਕਵਰ ਕਸੇ ਲਾਏ, ਢਾਲਾਂ ਤਲਵਾਰਾਂ ਪਹਿਨੀਆਂ, ਤੀਰ ਕਮਾਨ ਮੋਢੇ ਤੇ ਰੱਖਿਆ ਤੇ ਬਹੁਤ ਵੱਡਾ ਸਜਾਇਆ ਫਰਲੇ ਫਰਲੇ ਵਾਲਾ ਦਮਾਲਾ। ਉਹ ਬਾਬਾ ਫਤਿਹ ਸਿੰਘ ਨੇ ਸਜਾਇਆ, ਉਹ ਸ਼ਹੀਦ ਸਿੰਘ ਜਿਹੜੇ ਪਾਲਕੀ ਲੈ ਕੇ ਆਏ ਉਹਨਾਂ ਹੀ ਸਜਾਇਆ। ਬਹੁਤ ਵੱਡਾ ਦਮਾਲਾ ਸਜਾਤਾ, ਫਰਲੇ ਵਾਲਾ ਦਮਾਲਾ ਸਜਾਤਾ। ਜਿਹੜੇ ਨਾਲ ਹਾਣੀ ਸੀ ਬਾਲਕ, ਉਹਨਾਂ ਨੂੰ ਗੋਲ ਦਮਾਲੇ ਸਜਾਤੇ, ਚੋਲੇ ਬਣਾ ਤੇ, ਗੁਰਮੁਖੀ ਦਮਾਲੇ ਸਜਾਤੇ ਤੇ ਢਾਲਾਂ ਤਲਵਾਰਾਂ ਪਵਾ ਦਿੱਤੀਆਂ, ਤੀਰ ਕਮਾਨ ਹੱਥਾਂ 'ਚ ਫੜਾਤੇ। ਤੇ ਬਾਬਾ ਜੀ ਨੇ ਉੱਥੋਂ ਜਦੋਂ ਤਿਆਰ ਬਰ ਤਿਆਰ ਹੋ ਗਏ, ਆਪਣੀ ਫੌਜ ਵੀ ਤਿਆਰ ਕਰ ਲਈ ਤੇ ਅਰਦਾਸ ਕਰਤੀ ਕਿ ਮਹਾਰਾਜ ਪਾਲਕੀ ਜਿੱਥੋਂ ਆਈ ਆ ਉੱਥੇ ਹੀ ਪਾਲਕੀ ਸਾਹਿਬ ਚਲੀ ਜਾਵੇ। ਪਾਲਕੀ ਲੋਪ ਹੋ ਗਈ, ਸੱਚਖੰਡ ਵਿੱਚ ਪਹੁੰਚ ਗਈ, ਸ਼ਹੀਦ ਸਿੰਘ ਲੈ ਗਏ। ਤੇ ਬਾਬਾ ਫਤਿਹ ਸਿੰਘ ਜੀ ਫਿਰ ਉੱਥੋਂ ਜੈਕਾਰੇ ਬੁਲਾਉਂਦੇ ਤਖਤ ਕੇਸਗੜ੍ਹ ਵਾਲੇ ਸਥਾਨ ਤੇ ਆਏ, ਜਿੱਥੇ ਮਹਾਰਾਜ ਦੀਵਾਨ ਸਜਾ ਕੇ ਬੈਠੇ ਸੀ, ਉੱਥੇ ਆਏ ਆ। ਵੱਡਾ ਦਮਾਲਾ ਸਜਾ ਕੇ ਫਰਲੇ ਵਾਲਾ, ਉੱਤੇ ਸ਼ਸਤਰ ਸਜਾ ਕੇ, ਨਾਲ ਆਪਣੇ ਹਾਣਿਆਂ ਨੂੰ ਗੋਲ ਦਮਾਲੇ, ਚੋਲੇ ਤੇ ਢਾਲਾਂ ਤਲਵਾਰਾਂ, ਤੀਰ ਕਮਾਨ ਫੜਾ ਕੇ ਸ਼ਸਤਰ ਧਾਰੀ ਕਰਕੇ ਆ। ਜਦੋਂ ਮਹਾਰਾਜ ਕੋਲ ਆਏ ਆ, ਉਸ ਵੇਲੇ ਦੀ ਗਾਥਾ ਕਹੀ ਹੈ ਗਿਆਨੀ ਗੁਰਬਚਨ ਸਿੰਘ ਜੀ ਨੇ। ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਸੰਤ ਮਹਾਂਪੁਰਖ। ਬਾਬਾ ਫਤਿਹ ਸਿੰਘ ਜੀ ਸਾਹਿਬਜ਼ਾਦੇ ਦਸ਼ਮੇਸ਼ ਜੀ ਕੇ, ਇਹ ਪਹਿਲੀ ਪੰਕਤੀ ਆ। ਬਾਬਾ ਫਤਿਹ ਸਿੰਘ ਜੀ ਸਾਹਿਬਜ਼ਾਦੇ ਦਸ਼ਮੇਸ਼ ਜੀ ਕੇ ਪਹਿਰ ਅਕਾਲ ਬਾਣਾ ਆਏ ਗੁਰ ਧੀਰ ਹੈ। ਅਕਾਲ ਪੁਰਖ ਦਾ ਬਾਣਾ ਪਹਿਨ ਕੇ ਗੁਰੂ ਸਾਹਿਬ ਦੇ ਪਾਸ ਆ ਗਏ। ਕੇਸਗੜ੍ਹ ਬੈਠੇ ਗੁਰ ਪੇਖ ਪ੍ਰਸੰਨ ਭਏ। ਜਦੋਂ ਬਾਬਾ ਫਤਿਹ ਸਿੰਘ ਜੀ ਵੱਲ ਵੇਖਿਆ, ਬਾਬਾ ਫਤਿਹ ਸਿੰਘ ਦੀਵਾਨ ਚ ਆਏ ਤੇ ਸਾਰੀ ਸੰਗਤ ਬਾਬਾ ਫਤਿਹ ਸਿੰਘ ਵਾਲੀ ਦੇ। ਪੰਥ ਸੁਤ ਚੱਲੇ ਤੇਰਾ ਜੰਗੀ ਬਲਬੀਰ ਹੈ, ਵੱਡੇ ਬਲ ਵਾਲਾ ਵੱਡਾ ਬਹਾਦਰ ਤੁਹਾਡਾ ਪੰਥ ਹੋਵੇਗਾ। ਇਹ ਇਹ ਮਹਾਰਾਜ ਨੇ ਕਲਗੀਧਰ ਜੀ ਨੇ ਅਕਾਲੀ ਦਾ ਇਹ ਵਰਦਾਨ ਕਲਗੀਧਰ ਜੀ ਨੇ ਬਖਸ਼ਿਆ ਬਾਬਾ ਫਤਿਹ ਸਿੰਘ ਜੀ ਨੂੰ।